ਤੁਹਾਡਾ ਨਾਮ ਮੇਰਾ ਨਾਮ ਨਿਸ਼ਾ ਸਿੰਘ ਹੈ ਤੁਸੀਂ ਅਮਰੀਕਾ ਤੋਂ ਅੱਜ ਡਿਪੋਰਟੋ ਕੇ ਆਏ ਆ ਤਾਂ ਸਭ ਤੋਂ ਪਹਿਲਾਂ ਤੁਸੀਂ ਕਿਹੜੇ ਕੰਟਰੀ ਗਏ ਸੀ ਮੈਂ ਫਰਾਂਸ ਗਿਆ ਉਸ ਤੋਂ ਬਾਅਦ ਉਸ ਤੋਂ ਬਾਅਦ ਮੇਰੀ ਕਿਸੇ ਏਜੰਟ ਨਾਲ ਗੱਲ ਹੋਈ ਸੀਗੀ ਅਮਰੀਕਾ ਵਾਸਤੇ ਉਹਨੇ ਮੇਰੇ ਕੋ 35 ਲੱਖ ਦੀ ਡਿਮਾਂਡ ਕੀਤੀ ਸੀ ਜੀ ਡਾਇਰੈਕਟ ਬਾਅਦ ਉਹਨਾਂ ਨੇ ਮੈਨੂੰ ਜੰਗਲਾਂ ਵਿੱਚੋਂ ਦੇ ਭੇਜਿਆ ਤੇ ਰਾਜਮੇ ਤੋਂ ਪੈਸੇ ਦੀ ਹੋਰ ਡਿਮਾਂਡ ਕੀਤੀ ਤੁਹਾਨੂੰ ਕਿੰਨਾ ਸਮਾਂ ਲੱਗਿਆ ਅਮਰੀਕਾ ਪਹੁੰਚਣ ਲਈ ਮੈਨੂੰ 6 ਮਹੀਨੇ ਲੱਗੇ ਫਰਾਂਸ ਤੋਂ ਨਾ ਦੇ ਵਿੱਚ ਕੋਈ ਤੰਗੀ ਦੁਸ਼ਤੀ ਨਹੀਂ ਆਈ ਹਾਂਜੀ ਬੜੀਆਂ ਆਈਆਂ ਨੇ ਮੇਰੇ ਲੱਤ ਦੇ ਸੱਟ ਲੱਗ ਗਈ ਜੀ ਤੇ ਲਾਜਮ ਨਹੀਂ ਕਰਾਇਆ ਉਹਨਾਂ ਨੇ ਤੇ ਹੋਰ ਭੈਣ ਦੀ ਘਰ ਦੇ ਤਾਂ ਡਿਮਾਂਡ ਕਰਦੇ ਇਹ ਕਹਿੰਦੇ ਨਹੀਂ ਤੇ ਤੇਰਾ ਮੁੰਡਾ ਮਾਰਦਾ ਮਾਰਕੁੱਟ ਵੀ ਕੀਤੀ ਹਾਂਜੀ ਕਰੰਟ ਲਾਉਂਦੇ ਹੁੰਦੇ ਸੀ ਲੱਤਾਂ ਤੇ ਕਰ ਟੈਲੀਫੋਨ ਨਾਲ ਤੁਹਾਡੀ ਗੱਲ ਹੁੰਦੀ ਨਹੀਂ ਹੁੰਦੀ ਕਦੇ-ਕਦੇ ਹੀ ਕਰਾਉਂਦੇ ਸੀ ਡੋਂਕਰ ਫੋਨ ਖੋਲ੍ਹ ਲੈਂਦੇ ਸੀ ਮੇਰਾ ਕੈਂਪ ਪਹੁੰਚ ਜਦੋਂ ਤੁਸੀਂ ਕਿੰਨੀ ਤਰੀਕ ਨੂੰ ਪਹੁੰਚੇ ਕੈਂਪ ਮੈਂ 24 ਜਨਵਰੀ 2025 ਨੂੰ ਪਹੁੰਚਿਆ ਉਹ ਤੋਂ ਬਾਅਦ ਤੇ ਹਾਲਾਤ ਕੀ ਸੀ ਉਹ ਤੋਂ ਬਾਅਦ ਕਿਸੇ ਨੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਸਿੱਧਾ ਜਾ ਚਿ ਭਾਈ ਸਾਨੂੰ ਤੁਹਾਨੂੰ ਹੋਣ ਲੱਗਿਆ ਕੋਈ ਦੱਸਿਆ ਨਹੀਂ ਇੱਕ ਟ੍ਰਾਂਸਲੇਟਰ ਸੀ ਪਾਕਿਸਤਾਨ ਦਾ ਸਿਰਫ ਉਹ ਨੇ ਹੀ ਕਿਹਾ ਕਿ ਅਸੀਂ ਤੁਹਾਨੂੰ ਵਾਪਸ ਇੰਡੀਆ ਭੇਜੇ ਲੱਗੇ ਆ ਤੇ ਇੰਡੀਆ ਤੋਂ ਫਰਾਂਸ ਕਦੋਂ ਗਏ ਸੀ ਇਹ ਅੰਡੇ ਦਾ ਫਰਾਂਸ ਮੈਂ 23 ਜੂਨ 2022 ਚ ਗਿਆ ਸੀ ਅੱਛਾ ਤੇ ਉਤੋਂ ਫਰਾਂਸ ਤੋਂ ਅਮਰੀਕਾ ਕਿੱਦਾਂ ਫਲਾਈਟ ਰੈਂਗੇ ਜਿਵੇਂ ਕਿਦਾਂ ਗਏ ਉਹ ਸਫ਼ਰ ਕਿੱਦਾਂ ਰਿਹਾ ਉਹ ਦੱਸੋ ਥੋੜਾ ਜਿਹਾ ਉਹ ਵੀ ਮੈਂ ਡਾਂਗੀ ਲਈ ਸੀ ਉਹਦਾ ਜਿਹੜੇ ਕੈਂਪ ਦੇ ਹਾਲਾਤ ਕੀ ਹੈਗੇ ਆ ਕੈਂਪ ਦੇ ਹਾਲਾਤ ਬਹੁਤ ਬੁਰੇ ਆ ਜੀ ਸਾਰਿਆਂ ਨੂੰ ਦਰਬਾਰ ਕਰਦੇ ਆ ਗਾਲਾਂ ਕੱਢਦੇ ਆ ਗਾਲਤ ਬਿਣਾ ਨਹੀਂ ਬੋਲਦੇ ਕਿਸੇ ਨੂੰ ਜਿਹੜਾ ਨਹੀਂ ਗੱਲ ਮੰਨਦਾ ਉਹਨਾਂ ਨੂੰ ਘਟਦੇ ਮਾ ਤੇ ਟੌਰਚਰ ਕਰਦੇ ਆ ਤੁਸੀਂ ਜਿਹੜੀ ਪੈਸੇ ਆਪਣੇ ਇੰਨੇ ਪੈਸੇ ਲਾਏ ਆ ਉਹ ਜਿਹੜੇ ਮਤਲਬ ਪੈਸੇ ਕਿੱਥੋਂ ਲਏ ਆ ਮੈਂ ਵਿਆਹ ਜਿੱਤੇ ਸੋਨਾ ਵੇਚਿਆ ਘਰ ਦਾ ਪਹਿਲੀ ਵੇਚੀ ਸਰਕਾਰ ਕੋਲੋਂ ਕੀ ਮੰਗ ਕਰਦੇ ਆ ਸਰਕਾਰ પાસે ਮੰਗ ਕਰਦੇ ਆਂ ਜੀ ਸਾਡੀ ਮਦਦ ਕੀਤੀ ਜਾਵੇ ਸਾਡਾ ਪੈਸਾ ਵਾਪਸ ਦਿਵਾਇਆ ਜਾਵੇ ਜੰਟਾ ਤੋਂ ਜੰਟਾ ਦੇ ਉੱਤੇ ਕਾਰਵਾਈ ਕੀਤੀ ਜਾਵੇ ਕੀ ਕਹਿਣਾ ਚਾਹੁੰਦੇ ਹੋ ਤੁਹਾਡਾ ਮੇਟਾ ਜਾਇਆ ਵਾ ਬਾਬ ਆਪਣੀ ਰਿਪੋਰਟ ਕੀਤਾ ਗਿਆ ਜੀ ਅਮਰੀਕਾ ਤੋਂ ਕਹਿਣਾ ਕਿ ਦੁੱਖੀ ਆ ਮੈਂ ਕਿਹੜੇ ਲੱਤਾਂ ਵਿੱਚ ਤੁਸੀਂ ਇਹਨੂੰ ਭੇਜਿਆ ਪੈਸੇ ਵਿਆਜ ਇਹ ਵੜ ਕੇ ਸੋਨਾ ਗਹਿਣੇ ਰੱਖਦੇ ਗਾੜਾ ਕੁਝ ਵੇਚ ਕੇ ਵਟ ਕੇ ਦਸੇਜਦਾ ਫੜਦਾੜ ਕੇ ਵੇਚੇ ਅਗੇ ਕੇ ਜਿੱਸਾ ਬੱਚੇ ਨੂੰ ਭੇਜਿਆ ਬਹੁਤ ਉਮੀਦਾਂ ਹੁੰਦੀਆਂ ਬੱਚਾ ਕੰਮ ਜਾਊਗਾ ਔਰ ਇੰਨੇ ਪੈਸੇ ਵਿਆਜੀ ਚੁੱਕ ਕੇ ਵਿਆਜ ਜਿਹੜਾ ਪੇਮੈਂਟ ਦੇਣੀ ਵੀ ਬੜੀ ਔਖੀ ਹੁੰਦੀ ਹੈ ਜੀ ਸਰਕਾਰ પાસે ਤੁਸੀਂ ਕੀ ਮੰਗ ਰਹੇ ਹੋ ਸਰਕਾਰ પાસે ਇਹ ਮੰਗ ਕਰਦੇ ਹਾਂ ਸਾਡਾ ਪੈਸਾ ਵਾਪਸ ਲਿਆ ਜਾਵੇ ਕਿੰਨੇ ਬੱਚੇ ਤੁਹਾਡੇ ਤੇਰੇ ਬੱਚੇ ਇੱਕ ਬੇਟਾ ਦੋ ਧੀ ਬੇਟਾ ਸਭ ਤੋਂ ਛੋਟਾ ਕਿਹਨਾਂ ਦਾ ਛੋਟਾ ਤੁਸੀਂ ਜਦੋਂ ਰਾਹ ਚ ਜੰਗਲਾਂ ਚੋਂ ਲੰਘ ਰਹੇ ਸੀ ਹਾਂਜੀ ਜਦੋਂ ਡੰਕੀ ਲਈ ਆ ਤੋ ਤੋਥੜੇ ਜਿਹਾ ਜਸਮ ਦੇਖੋ ਵੀ ਕਿਸ ਤਰ੍ਹਾਂ ਮਤਲਬ ਉੱਥੇ ਰਹਿਣਾ ਕੀ ਕਿਵੇਂ ਦਾ ਸਲੂਕ ਹੋਇਆ ਕਿਵੇਂ ਉੱਥੇ ਤੱਕ ਪਹੁੰਚੇ ਕਿਵੇਂ ਦਿਹਲਾ ਅੱਛੀ ਸਾਰੀ ਗੱਲ ਦੇ ਅੱਛਾ ਨੇ ਜੰਗਲ ਦੇ ਵਿੱਚ ਕੁੱਟਿਆ ਮਾਰਿਆ ਵੀ ਜਾਂਦਾ ਸੀ ਰੋਟੀ ਨਹੀਂ ਸੀ ਦਿੰਦੇ 16 ਦਿਨ ਅਸੀਂ ਜੰਗਲ 'ਚ ਰਹੇ ਕੋਈ ਡੋਂਕਰ ਨਹੀਂ ਸੀ ਹੁੰਦਾ ਸਾਡੇ ਕੋਲ ਤੇ ਆਨੂੰ ਭਾਵੇਂ ਚੱਲ ਗਿਆ ਉੱਥੇ ਜੰਗਲ 'ਚ ਤੇ ਬਾਜਕਿੰਦਾ ਵੀ ਮੈਂ ਹੁਣ ਨਾ ਵਾ ਤੇ ਬਾਜ ਦੋ ਤਿੰਨ ਦਿਨ ਆਇਆ ਨਹੀਂ ਜੰਗਲ 'ਚ ਕੋਈ ਸਾਡੇ ਕੋਲ ਤੇ ਅਸੀਂ ਆਪ ਹੀ ਰਾਹ ਲੱਭ ਕੇ ਤੇ ਪੁਲਿਸ ਕੋਲ ਚਲ ਗਏ ਸੀ ਉੱਥੇ ਜੰਗਲ ਚ ਸੂਣ ਫਾਂਡ ਜੋ ਸੀ ਸਾਡੇ ਸਾਰੇ ਕੁਛ ਸਮਾਨ ਖੋ ਗਏ ਲਗੇ ਸੀ ਖਾਣ ਪੀਂਦਾ ਸਾਰਾ ਕੁਛ ਲਗੇ ਸੀ ਸਾਡੇ ਤੋਂ ਕੱਲਾ ਸਿਰਫ ਪਾਣੀ ਪੀ ਪੀ ਕੇ ਗੱਡਾ ਦਾ ਕਰਦੇ ਰਹੇ ਇੱਥੇ ਜੰਗਲ ਚ ਨਦੀਆਂ ਦਾ ਉੱਥੇ ਕਿੰਨੇ ੜਲੇ ਸੀਗੇ ਟੋਟਲ ਜਦੋਂ ਤੁਸੀਂ ਜੰਗਲਾਂ ਚ ਲੱਗ ਰਹੇ ਸੀ ਜਾ ਰਹੇ ਸੀ ਉਹ ਕਿੰਨੇ ੜਲੇ ਸੀ ਨਾਲ ਸਾਡੇ ਅਸੀਂ ਕੋਲੇ 150 ਜਣੇ ਸੀਗੇ ਹੁਣ ਕਿੰਨੇ ੜਲੇ ਉੱਥੋਂ ਰਿਪੋਰਟ ਕੀਤੀ ਨਾਲ ਅਸੀਂ 119 ਜਣੇ ਵਾਪਸ ਆਏ ਇੰਡੀਆ ਨੂੰ ਜਦੋਂ ਉੱਥੋਂ ਤੁਹਾਨੂੰ ਵਾਪਸ ਭੇਜਣਾ ਸੀ ਕੋਈ ਦੱਸਿਆ ਉਹਨਾਂ ਨੇ ਕਿ ਸਿੱਧਾ ਵਾਪਸ ਭੇਜਿਆ ਕੋਈ ਨਹੀਂ ਜੀ ਸਿੱਧਾ ਹੀ ਵਾਪਸ ਭੇਜਿਆ ਉਈ ਰਸਤੇ ਸਾਡਾ ਹੋਰ ਵੀ ਸਮਾਨ ਖੋਇਆ ਹਾਂਜੀ ਫੋਨ ਵਗੈਰਾ ਸਭ ਜੋ ਸਭ ਹੀ ਸਾਡਾ ਸਾਬ ਪਰਸ ਲੈ ਗਏ ਕੱਪੜੇ ਕੁੱਪੜੇ ਤੇ ਆਪਣੇ ਕੇ ਬਾਤ ਦਿੱਤੇ ਰਸਤੇ ਵਿੱਚ ਮੈਨੂੰ ਜੰਗਲ ਚ ਭਾਗਦੇ ਤੋਂ ਮੰਗ ਕਰ ਲਏ ਸੀਗੇ ਪੈਸੇ ਦੀ ਹੋਰ ਪੈਸੇ ਦੋ 17 ਲੱਖ ਪਹਿਲਾਂ ਉਹ 17 ਲੱਖ ਪਹਿਲਾਂ ਦਿੱਤਾ ਸੀ ਬਾਕੀ ਇਹਨਾਂ ਨੇ ਰਾਜ ਮੰਗ ਕੀਤੀ ਮੇਰੇ ਤੋਂ ਹੋਰ ਪੈਸੇ ਦੋ ਹੋਰ ਕਿੰਨੇ ਪੈਸੇ ਪੁੰਨ ਰੇ ਇਹਨਾਂ ਦੇ ਹੋਰ ਕਿੰਨੇ ਪੈਸੇ ਦਿੱਤੇ ਜਵਾਜ ਨੂੰ ਜਿਹੜਾ ਮੰਗ ਕੀਤੀ ਇਹਨਾਂ ਨੇ ਸਾਡੇ 4.5 ਲੱਖ ਰੁਪਇਆ ਹੋ ਲਿਆ ਸੀ ਮੇ ਤੋਂ 35 ਲੱਖ ਲੈ ਗੇ 20 ਲੱਖ ਤੋਂ ਬਾਅਦ 4 ਲੱਖ ਹੋਰ ਲਿਆ ਹਾਂਜੀ ਮਲ ਟੋਟਲ ਲਗਭਗ 40 ਲੱਖ ਦਾ ਡਾ ਲੱਗਾ ਹਾਂਜੀ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ